ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ 15। ਇਹ ਪਹਿਲੀ ਵਾਰ ਸੀ ਜਦ ਆਪਣੇ ਹੱਕ ਲਈ ਮੈਂ ਵੀ ਬੋਲੀ ਸਾਂ, ਜੋ ਉਸ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਬਾਹਰ ਕਹਿਰਾਂ ਦਾ ਮੀਂਹ ਪੈ ਰਿਹਾ ਸੀ, ਹਨੇਰੀ ਫੁੱਲ ਸਪੀਡ ਤੇ ਚੱਲ ਰਹੀ ਸੀ ਤੇ ਹਨੇਰਾ ਵੀ ਹੋ ਗਿਆ ਸੀ। ਉਸਨੇ ਆਪਣੇ ਭਰਾ ਦੀ ਡਰਾਈਵ ਤੇ ਕਾਰ ਲਾਈ ਤੇ ਮੇਰੇ ਵੱਲ ਦੇਖ ਕੇ ਕਹਿੰਦਾ, ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ, ਮੈਂ ਕਹਿ ਤਾ ਸੋ ਕਹਿ ਤਾ, ਬਰਥਡੇ ਇੱਥੇ ਮੋਮ ਨਾਲ ਹੀ ਮਨਾਉਣਾ, ਸੋ ਇੱਥੇ ਹੀ ਮਨਾਉਣਾ, ਫਾਲਤੂ ਬਕਵਾਸ ਕਰਨ ਦੀ ਲੋੜ ਨਹੀਂ ਮੇਰੇ ਮੂਹਰੇ ਤੇ ਨਾ ਰੋਣ ਦੀ। ਜੇ ਆਹੀ ਰੋਣ ਪਿੱਟਣ ਦਾ ਡਰਾਮਾ ਹੀ ਕਰਨਾ ਤਾਂ ਇੱਦਾਂ ਕਰ, ਘਰ ਚੱਲ ਤੇ ਆਪਣੀ ਕਾਰ ਚੁੱਕ ਤੇ ਚਲੀ ਜਾ ਮੇਰੇ ਘਰੋਂ। ਸੱਚੀ ਇਸ ਤਰ੍ਹਾਂ ਕਿਹਾ ਉਸਨੇ? ਹਾਂ ਵੀਰਾ। ਫਿਰ ਤੁਸੀਂ ਕੀ ਕਿਹਾ? ਕੁਝ ਨਹੀਂ, ਹੁਣ ਸ਼ਾਇਦ ਮੇਰੀ ਵੀ ਬੱਸ ਹੋ ਗਈ ਸੀ। ਮੈਂ ਉਸੇ ਵੇਲੇ ਕਾਰ ਚੋਂ ਤਾਜ ਨੂੰ ਫੋਨ ਲਗਾਇਆ ਤੇ ਕਿਹਾ, ਮੈਂ ਵਾਪਸ ਆਉਣ ਲੱਗੀ ਹਾਂ ਪੁੱਤ, ਤੇ ਨਾਲ ਹੀ ਮੈਂ ਆਪਣੇ ਪੁੱਤ ਕੋਲ ਧਾਹਾਂ ਮਾਰ ਕੇ ਰੋ ਪਈ। ਉਸਨੇ ਅੱਖਾਂ ਭਰ ਲਈਆਂ। ਮੈਂ ਕੋਲ ਜਾ ਕੇ ਚੁੱਪ ਕਰਾਇਆ। ਹੈ ਸੱਚੀ ਵਿਚਾਰੀ ਕਿੰਨੀ ਬੇਵਕੂਫਾਂ 'ਚ ਫਸ ਗਈ ਸੀ। ਮੈਨੂੰ ਉਸਦੇ ਮੂੰਹ ਵੱਲ ਦੇਖ ਕੇ ਤਰਸ ਆ ਰਿਹਾ ਸੀ। ਇਹ ਤਾਂ ਸਿੱਧਾ ਸਿੱਧਾ ਮਾਨਸਿਕ ਟੌਰਚਰ ਹੋ ਰਿਹਾ ਸੀ ਉਸ ਤੇ। ਫਿਰ ਤੁਸੀਂ ਆ ਗਏ ਵਾਪਸ? ਉਸਨੇ ਕਾਰ ਪਿੱਛੇ ਮੋੜਨੀ ਸ਼ੁਰੂ ਕੀਤੀ ਤਾਂ ਉਸਦੇ ਭਰਾ ਭਰਜਾਈ ਦੋਵੇਂ ਬਾਹਰ ਆ ਗਏ ਕਾਰ ਕੋਲ। ਉਹਨਾਂ ਪਿਛਾਂਹ ਮੁੜਦੀ ਨੂੰ ਜਬਰੀ ਰੋਕ ਲਿਆ। ਉਸ ਵੇਲੇ ਤੱਕ ਮੈਂ ਕਾਫੀ ਰੋ ਰਹੀ ਸੀ। ਸਾਨੂੰ ਦੋਹਾਂ ਨੂੰ ਉਹ ਕਾਰ ਵਿੱਚੋਂ ਕੱਢ ਆਪਣੇ ਘਰ ਦੇ ਅੰਦਰ ਲੈ ਗਏ। ਮੈਨੂੰ ਉਹਨਾਂ ਵੱਲ ਦੇਖ ਸ਼ਰਮ ਵੀ ਆ ਰਹੀ ਸੀ। ਆਪਣਾ ਆਪ ਮਜ਼ਾਕ ਦਾ ਪਾਤਰ ਮਹਿਸੂਸ ਕਰ ਰਹੀ ਸੀ ਮੈਂ। ਫਿਰ ਉਹਨਾਂ ਕੀ ਆਖਿਆ? ਉਸ ਦਾ ਭਰਾ ਭਾਵੇਂ ਉਸ ਤੋਂ ਛੋਟਾ ਸੀ ਪਰ ਅਕਲ 'ਚ ਬਹੁਤ ਸਿਆਣਾ, ਆਪਣੀ ਮਾਂ ਦੀ ਰਗ ਰਗ ਤੋਂ ਵਾਕਿਫ ਸੀ। ਮੈਂ ਸਾਰੀ ਗੱਲ ਉਸ ਨੂੰ ਸੱਚ-ਸੱਚ ਦੱਸੀ। ਮੈਨੂੰ ਬਰਥਡੇ ਦਾ ਕੋਈ ਦੁੱਖ ਨਹੀਂ ਸੀ, ਖਸਮਾਂ ਨੂੰ ਖਾਂਦਾ ਬਰਥਡੇ। ਉਸ ਸਮੇਂ ਮੈਨੂੰ ਦੁੱਖ ਉਸ ਦੇ ਬੋਲਾਂ ਦਾ ਸੀ ਜੋ ਜ਼ਬਾਨ ਚੋਂ ਕੱਢਦਾ ਸੀ। ਹੁਣ ਤੱਕ ਉਹ ਮੈਨੂੰ ਬਹੁਤ ਵਾਰ ਇਹ ਕਹਿ ਚੁੱਕਿਆ ਸੀ, ਮੈਂ ਤਾਂ ਇਦਾਂ ਦਾ ਹੀ ਹਾਂ, ਤੈਨੂੰ ਪੁੱਗਦਾ ਤਾਂ ਰਹਿ ਲੈ, ਨਹੀਂ ਤਾਂ ਤੂੰ ਆਪਣਾ ਦੇਖ। ਇਸ ਵਾਰ ਤਾਂ ਉਸਨੇ ਹੱਦ ਹੀ ਕਰ ਦਿੱਤੀ ਸੀ। ਇਸ ਤਰ੍ਹਾਂ ਦੇ ਖਤਰਨਾਕ ਮੌਸਮ ਵਿੱਚ ਉਹ ਮੈਨੂੰ ਆਖ ਰਿਹਾ ਸੀ ਕਿ ਰਾਤ ਦੀ 4-5 ਘੰਟੇ ਦੀ ਡਰਾਈਵ ਕਰਕੇ ਵਾਪਸ ਆਪਣੇ ਘਰ ਨੂੰ ਚਲੀ ਜਾ। ਉਫ, ਤੁਸੀਂ ਕਿਸ ਪਾਗਲ ਬੰਦੇ ਦੇ ਵੱਸ ਪੈ ਗਏ ਸੀ? ਤੁਹਾਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ? ਵੀਰਾ, ਲੋਕ ਬਹੁਤ ਤੇਜ਼ ਹਨ, ਇਹ ਮਖੌਟੇ ਪਹਿਨ ਕੇ ਰੱਖਦੇ ਹਨ, ਪਹਿਲਾਂ ਕੁਝ ਤੇ ਬਾਅਦ ਵਿੱਚ ਕੁਝ। ਅਸਲੀ ਚਿਹਰੇ ਸੌਖੇ ਸਾਹਮਣੇ ਆਉਂਦੇ ਨਹੀਂ ਲੋਕਾਂ ਦੇ। ਫਿਰ ਉਸ ਰਾਤ ਕੀ ਹੋਇਆ ਗਲਾਸ ਜੀ? ਹੋਣਾ ਕੀ ਸੀ, ਉਸ ਦਾ ਛੋਟਾ ਭਰਾ ਜੀ ਭਰ ਕੇ ਉਸ ਨੂੰ ਬੋਲਿਆ। ਮੇਰੇ ਤੋਂ ਮਾਫੀ ਮੰਗਣ ਲਈ ਵੀ ਕਿਹਾ।
ਉਹਦੇ ਸਾਹਮਣੇ ਉਸਨੇ ਮੇਰੇ ਤੋਂ ਮਾਫੀ ਮੰਗੀ ਕਿ ਮੁੜ ਕਦੇ ਮੈਨੂੰ ਇਸ ਤਰ੍ਹਾਂ ਘਰੋਂ ਜਾਣ ਲਈ ਜਾਂ ਤੂੰ ਆਪਣਾ ਸੋਚ ਲੈ, ਇਹੋ ਜਿਹੀਆਂ ਗੱਲਾਂ ਨਹੀਂ ਕਰੇਗਾ। ਮੈਂ ਬਹੁਤ ਰੋਈ ਉਸ ਦਿਨ ਉਹਨਾਂ ਦੇ ਘਰ। ਉਸ ਦਿਨ ਮੈਨੂੰ ਇਹ ਅਹਿਸਾਸ ਹੋ ਗਿਆ ਕਿ ਮੇਰਾ ਕੋਈ ਵਜੂਦ ਨਹੀਂ ਹੈ, ਨਾ ਇਸ ਬੰਦੇ ਦੀਆਂ ਨਜ਼ਰਾਂ 'ਚ, ਨਾ ਇਸ ਦੇ ਘਰ 'ਚ ਹੀ। ਤਾਜ ਨੇ ਉਸ ਦੇ ਭਰਾ ਨਾਲ ਉਸੇ ਰਾਤ ਫੋਨ ਤੇ ਗੱਲ ਕੀਤੀ। ਉਹ ਵੀ ਬਹੁਤ ਅਪਸੈਟ ਸੀ। ਮੈਨੂੰ ਵਾਰ-ਵਾਰ ਆਖ ਰਿਹਾ ਸੀ, ਮਾਂ ਵਾਪਸ ਆ ਜਾ ਘਰ ਹੁਣ ਹੀ, ਇਹ ਤੇਰੀ ਜਗ੍ਹਾ ਨਹੀਂ ਹੈ। ਪਰਮ ਦੇ ਭਰਾ ਨੂੰ ਤਾਜ ਨੇ ਇੱਥੋਂ ਤੱਕ ਆਖ ਦਿੱਤਾ ਕਿ ਜੇ ਅੱਜ ਮੇਰੀ ਮਾਂ ਦੀ ਇਸ ਬੰਦੇ ਨਾਲ ਕੋਰਟ ਮੈਰਿਜ ਹੋਈ ਹੁੰਦੀ ਨਾ, ਤਾਂ ਇਹ ਭੁੱਲ ਕੇ ਵੀ ਮਾਂ ਨੂੰ ਇੱਥੋਂ ਰਾਤ ਨੂੰ ਜਾਣ ਲਈ ਨਾ ਕਹਿੰਦਾ, ਨਾ ਘੜੀ-ਘੜੀ ਆਖਦਾ ਕਿ ਤੂੰ ਆਪਣਾ ਸੋਚ ਲੈ। ਹਾਂ ਤਾਜ, ਬਿਲਕੁਲ ਸਹੀ ਸੀ ਕੈਲਾਸ਼ ਜੀ। ਉਸ ਮੂਰਖ ਇਨਸਾਨ ਨੂੰ ਤੁਹਾਡੀ ਕੋਈ, ਉਹ ਤਾਂ ਬਸ ਬੁੜ੍ਹੀ ਦੀ ਪੂਛ ਬਣੀ ਖੁਸ਼ ਸੀ। ਹਾਂ ਹਾਂ, ਬਿਲਕੁਲ ਸਹੀ ਕਹਿ ਰਹੀ ਹੈ ਵੀਰਾ। ਉਸ ਦੀ ਦੁਨੀਆ ਮਾਤਾ ਤੋਂ ਸ਼ੁਰੂ ਹੋ ਕੇ ਉਸ ਤੇ ਹੀ ਮੁੱਕਦੀ ਸੀ। ਫਿਰ ਅਗਾਂਹ ਕੀ ਹੋਇਆ? ਉਸ ਰਾਤ ਉਹਨਾਂ ਦੇ ਘਰੇ ਉਸਨੇ ਮੇਰੇ ਤੋਂ ਆਪਣੀ ਗਲਤੀ ਦੀ ਮਾਫੀ ਮੰਗੀ। ਮੈਨੂੰ ਉਸ ਦੇ ਭਰਾ ਭਰਜਾਈ ਨੇ ਸਮਝਾਇਆ ਕਿ ਇਸ ਵਾਰ ਗਲਤੀ ਮਾਫ ਕਰ ਦਿਓ ਤੇ ਇਸ ਵੇਲੇ ਮਿਡਲੈਂਡ ਨਾ ਜਾਇਓ। ਮੈਂ ਵਾਪਸ ਜਾਣ ਲਈ ਕਾਹਲੀ ਪੈ ਰਹੀ ਸੀ। ਖੈਰ, ਉਹਨਾਂ ਤਾਜ ਨੂੰ ਵੀ ਫੋਨ ਤੇ ਸਮਝਾ ਬੁਝਾ ਠੰਡਾ ਕੀਤਾ। ਅਸੀਂ ਦੋਵੇਂ 3-4 ਘੰਟੇ ਉਹਨਾਂ ਦੇ ਘਰ ਰਹਿਣ ਬਾਅਦ ਵਾਪਸ ਪਰਮ ਦੇ ਘਰ ਆ ਗਏ। ਫੋਨ ਤੇ ਉਸ ਦੀ ਮਾਂ ਨੂੰ ਸਾਡੀ ਹੋਈ ਇਸ ਲੜਾਈ ਦੀ ਸਾਰੀ ਜਾਣਕਾਰੀ ਮਿਲ ਗਈ ਸੀ ਆਪਣੇ ਦੋਹਾਂ ਪੁੱਤਾਂ ਕੋਲੋਂ। ਪਰ ਸਾਡੇ ਵਾਪਸ ਆਉਂਦਿਆਂ ਹੀ ਉਹ ਜਨਾਨੀ ਜੋ 12 ਵਜੇ ਤੱਕ ਰੋਜ਼ ਕੰਸਰਵੇਟਿਵ ਵਿੱਚ ਬੈਠੀ ਟੀਵੀ ਦੇਖਦੀ ਰਹਿੰਦੀ ਸੀ, ਅੱਜ 9 ਵਜੇ ਹੀ ਉੱਪਰ ਆਦਮੀ ਨੂੰ ਲੈ ਕੇ ਰੂਮ 'ਚ ਜਾ ਵੜੀ ਸੀ। ਮੈਂ ਮਰ ਕੇ ਉਹ ਰਾਤ ਉਸ ਦੇ ਘਰ ਕੱਟੀ। ਸਾਰੀ ਰਾਤ ਮੈਂ ਸੌ ਨਾ ਸਕੀ, ਵਾਰ-ਵਾਰ ਰੋਣਾ ਆ ਰਿਹਾ ਸੀ। ਉਸ ਦੇ ਬੋਲ ਮੇਰੇ ਕੰਨਾਂ 'ਚ ਗੂੰਜ ਰਹੇ ਸਨ। ਦੂਸਰੇ ਦਿਨ ਸਵੇਰੇ 7 ਵਜੇ ਉਸ ਨੂੰ ਬਾਏ ਆਖ ਮੈਂ ਆਪਣੇ ਘਰ ਵੱਲ ਤੁਰ ਪਈ। ਉਸ ਦੇ ਮਾਪੇ ਨਹੀਂ ਮਿਲੇ ਤੁਹਾਨੂੰ ਫਿਰ? ਨਹੀਂ, ਉਹ ਸਾਰੇ ਸੁੱਤੇ ਸਨ ਤੇ ਤਕਰੀਬਨ 12 ਕੁ ਵਜੇ ਮੈਂ ਆਪਣੇ ਘਰ ਆ ਪਹੁੰਚੀ। ਇੰਨਾ ਆਖ ਉਸ ਲੰਬਾ ਹੌਕਾ ਲਿਆ, ਜਿੱਦਾਂ ਉਸ ਦਿਨ ਦੀ ਤਕਲੀਫ ਅੱਜ ਵੀ ਉਸ ਦਾ ਮਨ ਜ਼ਖਮੀ ਕਰ ਰਹੀ ਸੀ। ਰਵੀ ਦਾ ਫੋਨ ਵਾਰ-ਵਾਰ ਆ ਰਿਹਾ ਸੀ। ਮੇਰਾ ਮਨ ਕੈਲਾਸ਼ ਦੀਆਂ ਗੱਲਾਂ ਸੁਣ-ਸੁਣ ਇੰਨਾ ਦੁਖੀ ਸੀ ਕਿ ਫੋਨ ਚੁੱਕਣ ਦਾ ਮਾੜਾ ਮਨ ਨਹੀਂ ਹੋ ਰਿਹਾ ਸੀ। ਮੈਂ ਰਵੀ ਨੂੰ ਕੈਲਾਸ਼ ਜੀ ਬਾਰੇ ਦੱਸਿਆ ਕਿ ਇੱਥੇ ਉਹਨਾਂ ਕੋਲ ਬੈਠੀ ਹਾਂ, ਤਾਂ ਰਵੀ ਨੇ ਵੀ ਸਰਸਰੀ ਜਿਹੀ ਗੱਲ ਕਰਕੇ ਫੋਨ ਕੱਟ ਦਿੱਤਾ, ਪਰ ਮੇਰੀ ਆਵਾਜ਼ ਸੁਣ ਕੇ ਉਹ ਭਾਂਪ ਗਿਆ ਸੀ ਕਿ ਕੋਈ ਡੂੰਘੀ ਤੇ ਸੀਰੀਅਸ ਗੱਲ ਚੱਲ ਰਹੀ ਹੈ। ਰਵੀ ਦਾ ਫੋਨ ਆਉਂਦਿਆਂ ਸਾਰ ਕੈਲਾਸ਼ ਥੱਲੇ ਕਮਰੇ ਵਿੱਚ ਚਲੀ ਗਈ। ਸ਼ਾਇਦ ਉਹ ਸੋਚਦੀ ਹੋਵੇਗੀ ਕਿ ਮੈਂ ਬੇਝਿਜਕ ਹੋ ਕੇ ਰਵੀ ਨਾਲ ਗੱਲ ਕਰ ਲਵਾਂ। ਫੋਨ ਕੱਟ ਕੇ ਮੈਂ ਥੋੜ੍ਹੀ ਦੇਰ ਉਹਨਾਂ ਨੂੰ ਉੱਪਰ ਬਾਲਕੋਨੀ ਵਿੱਚ ਹੀ ਉਡੀਕਿਆ। ਜਦ ਉਹ ਨਾ ਆਏ ਤਾਂ ਮੈਂ ਆਪ ਥੱਲੇ ਆ ਗਈ। ਉਹ ਕਿਸੇ ਨਾਲ ਸਪੈਨਿਸ਼ ਭਾਸ਼ਾ ਵਿੱਚ ਗੱਲ ਕਰ ਰਹੇ ਸਨ। ਮੈਂ ਹੈਰਾਨ ਸੀ ਕਿ ਬਹੁਤ ਹੀ ਸੋਹਣੀ ਸਪੈਨਿਸ਼ ਬੋਲ ਰਹੇ ਸਨ, ਬਿਲਕੁਲ ਸਪੈਨਿਸ਼ਾਂ ਵਾਂਗ ਹੀ। ਮੈਂ ਅਗਾਂਹ ਸਿਟਿੰਗ ਰੂਮ ਵਿੱਚ ਜਾ ਕੇ ਟੀਵੀ ਲਾ ਲਿਆ।
ਟੀਵੀ ਤੇ ਪਹਿਲਾਂ ਹੀ ਨੈਟਫਲਿਕਸ ਚੱਲ ਰਿਹਾ ਸੀ। ਉਸ ਤੇ ਅਮਰੀਕਨ ਸੀਰੀਜ਼ ਲੌਸਟ ਚੱਲ ਰਹੀ ਸੀ, ਪੰਜਵਾਂ ਐਪੀਸੋਡ। ਮੈਂ ਧਿਆਨ ਨਾਲ ਸੀਰੀਜ਼ ਵੇਖਣ ਲੱਗੀ। ਕੁਝ ਕੁ ਮਿੰਟ ਬਾਅਦ ਮੈਂ ਦੇਖਿਆ ਕੈਲਾਸ਼ ਮੇਰੇ ਪਿੱਛੇ ਖੜ੍ਹੀ ਮੁਸਕਰਾ ਰਹੀ ਸੀ। ਓ ਸੌਰੀ ਕੈਲਾਸ਼ ਜੀ, ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਕਦ ਮਗਰ ਆ ਕੇ ਖੜ੍ਹ ਗਏ। ਟੀਵੀ ਦੀ ਆਵਾਜ਼ ਜ਼ਿਆਦਾ ਤਾਂ ਨਹੀਂ ਸੀ? ਸੌਰੀ ਸੌਰੀ, ਮੈਨੂੰ ਯਾਦ ਹੀ ਨਹੀਂ ਰਿਹਾ ਕਿ ਤੁਸੀਂ ਫੋਨ ਤੇ ਹੋ। ਇੱਕਦਮ ਟੀਵੀ ਦੀ ਆਵਾਜ਼ ਹੌਲੀ ਕਰਦਿਆਂ ਮੈਂ ਆਖਿਆ, ਓ ਨੋ ਵੀਰਾ, don't worry, carry on ਰਾਜੇ, ਤੁਸੀਂ ਆਰਾਮ ਨਾਲ ਦੇਖੋ ਟੀਵੀ। ਫੋਨ ਤਾਂ ਬਹੁਤ ਦੇਰ ਦਾ ਮੈਂ ਕੱਟ ਦਿੱਤਾ ਸੀ। ਰਵੀ ਕਿੰਜ ਠੀਕ ਹੈ? ਉਹ ਵੀ ਤੈਨੂੰ ਮਿਸ ਕਰਦਾ ਹੋਣਾ। ਹਾਂਜੀ, ਹੁਣ ਇਕੱਲੇ ਹਨ ਘਰ, ਸੋ ਇਕੱਲਿਆਂ ਦਾ ਮਨ ਔਖਾ ਲੱਗਦਾ ਹੈ। ਆਹ ਤਾਂ ਤੂੰ ਸਹੀ ਕਹਿ ਰਹੀ ਹੈ, ਜਦ ਇਕੱਲੇ ਰਹਿਣ ਦੀ ਆਦਤ ਨਾ ਹੋਵੇ ਫਿਰ ਕੰਧਾਂ ਖਾਣ ਨੂੰ ਆਉਂਦੀਆਂ ਹਨ, ਪਰ ਜਦ ਆਦਤ ਪੈ ਜਾਏ ਇਕੱਲੇ ਰਹਿਣ ਦੀ ਤਾਂ ਹਰ ਚੀਜ਼ ਤੁਹਾਡੀ ਗੱਲਾਂ ਦੇ ਹੁੰਗਾਰੇ ਭਰਦੀ ਲੱਗਦੀ ਹੈ, ਚਾਹੇ ਉਹ ਬਾਹਰ ਉੱਗੇ ਵੇਲ ਬੂਟੇ ਹੀ ਕਿਉਂ ਨਾ ਹੋਣ ਵੀਰਾ। ਹਾਂਜੀ, ਇਹ ਗੱਲ ਤਾਂ ਹੈ। ਤੁਸੀਂ ਬਹੁਤ ਸੋਹਣੀ ਸਪੈਨਿਸ਼ ਬੋਲ ਲੈਂਦੇ ਹੋ? ਮੈਂ ਹੈਰਾਨ ਜਿਹੀ ਹੋ ਸਵਾਲ ਪੁੱਛਿਆ। ਹਾਂ ਵੀਰਾ, ਜਿਸ ਦੇਸ਼ 'ਚ ਰਹਿਣਾ ਸਿੱਖ ਲਿਆ ਉਸ ਦੀ ਬੋਲੀ ਵੀ ਤਾਂ ਸਿੱਖਣੀ ਹੀ ਪੈਣੀ ਸੀ। ਫਰੈਸ਼ ਜੂਸ ਪੀਏਂਗੀ ਕਿ ਚਾਹ ਜਾਂ ਕੌਫੀ ਬਣਾਵਾਂ ਤੇਰੇ ਲਈ? ਕੀ ਮਨ ਕਰਦਾ ਤੇਰਾ ਪੀਣ ਨੂੰ? ਨਹੀਂ ਨਹੀਂ, ਕੁਝ ਵੀ ਨਹੀਂ, ਤੁਸੀਂ ਆਰਾਮ ਨਾਲ ਬੈਠ ਜਾਓ ਇੱਥੇ ਮੇਰੇ ਕੋਲ। ਮੈਂ ਸੋਫੇ ਵੱਲ ਹੱਥ ਕਰਦਿਆਂ ਕਿਹਾ। ਆਹ ਬਹੁਤ ਸੋਹਣੀ ਸੀਰੀਜ਼ ਹੈ ਵੀਰਾ ਲੌਸਟ, ਤੂੰ ਵੀ ਜ਼ਰੂਰ ਦੇਖੀਂ, ਕਾਫੀ ਲੰਬੀ ਹੈ ਪਰ ਬਹੁਤ ਵਧੀਆ ਐਪੀਸੋਡ ਹਨ ਇਸ ਦੇ। ਇਹ ਆਸਟ੍ਰੇਲੀਆ ਤੋਂ ਫਲਾਈਟ ਅਮਰੀਕਾ ਨੂੰ ਤੁਰੀ ਸੀ ਤੇ ਰਾਹ 'ਚ ਕਿਸੇ ਆਈਲੈਂਡ ਤੇ ਇਹਨਾਂ ਦਾ ਜਹਾਜ਼ ਕ੍ਰੈਸ਼ ਹੋ ਗਿਆ। ਉਹ ਬਚੇ ਹੋਏ ਕੋਈ 40-45 ਸਰਵਾਈਵਰਾਂ ਦੀ ਕਹਾਣੀ ਹੈ ਕਿ ਕਿਵੇਂ ਉਹ ਉਸ ਆਈਲੈਂਡ ਤੇ ਜਿਉਂਦੇ ਰਹਿਣ ਲਈ ਸੰਘਰਸ਼ ਕਰਦੇ ਹਨ। ਜ਼ਰੂਰ ਦੇਖੀਂ ਇਹ ਸੀਰੀਜ਼ ਵੀਰਾ ਕਦੇ ਸਮਾਂ ਕੱਢ ਕੇ। ਜੀ ਜ਼ਰੂਰ, ਮੈਂ ਤਾਂ ਹੁਣੇ 5-7 ਮਿੰਟ ਦੇਖੀ, ਉਹ ਵੀ ਵਧੀਆ ਲੱਗੀ ਹੈ। ਚੱਲ ਦੱਸ ਫਿਰ ਕੀ ਪੀਏਂਗੀ? ਚਲੋ ਤੁਸੀਂ ਜੇ ਬਾਹਲਾ ਕਹਿੰਦੇ ਹੋ ਤਾਂ ਆਪਾਂ ਫਿਰ ਆਪਣੀ ਗਾਰਡਨ ਦੇ ਫਰੈਸ਼ ਸੰਗਤਰਿਆਂ ਦਾ ਜੂਸ ਕੱਢਦੇ ਹਾਂ। ਲੈ ਆਹ ਹੋਈ ਨਾ ਗੱਲ, ਐਵੇਂ ਨਾ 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 ਕਰੀ ਜਾਇਆ ਕਰ, ਤੇਰਾ ਆਪਣਾ ਘਰ ਆ। ਅਗਾਂਹ ਜਦ ਵੀ ਤੂੰ ਤੇ ਰਵੀ ਨੇ ਇੱਥੇ ਲੰਚ ਰੋਟੀ ਕਦੇ ਆਉਣਾ ਹੋਇਆ ਇੱਥੇ ਹੀ ਰਹਿਣਾ, ਲੋੜ ਨਹੀਂ ਐਵੇਂ ਹੋਟਲਾਂ 'ਚ ਪੈਸੇ ਪੱਟਣ ਦੀ। ਹਾਂ ਹਾਂ ਠੀਕ ਹੈ, ਕੋਈ ਨਾ, ਹੁਣ ਇੱਦਾਂ ਹੀ ਕਰਿਆ ਕਰਾਂਗੇ। ਤੁਸੀਂ ਪਹਿਲਾਂ ਯੂਕੇ ਗੇੜੀ ਮਾਰੋ, ਹੁਣ ਉਸ ਤੋਂ ਬਾਅਦ ਅਸੀਂ ਦੁਬਾਰਾ ਆਵਾਂਗੇ। ਯੂਕੇ ਦਾ ਨਾਮ ਸੁਣਦਿਆਂ ਉਹ ਸੁੰਨ ਜਿਹੀ ਹੀ ਹੋ ਜਾਂਦੀ, ਪਤਾ ਨਹੀਂ ਕਿੰਨਾ ਮਨ ਅੱਕਿਆ ਸੀ ਉਸ ਦਾ ਉੱਥੋਂ। ਅਸੀਂ ਦੋਵਾਂ ਨੇ ਬਾਹਰ ਜਾ ਕੇ 5-7 ਤਾਜ਼ੇ ਮੋਟੇ-ਮੋਟੇ ਸੰਤਰੇ ਤੋੜੇ ਤੇ ਮੈਂ ਉਹਨਾਂ ਦਾ ਫਰੈਸ਼ ਜੂਸ ਕੱਢਿਆ। ਅਸੀਂ ਵਿੱਚ ਇੱਕ ਗੱਠੀ ਅਦਰਕ, ਇੱਕ ਛੋਟਾ ਜਿਹਾ ਟੁਕੜਾ ਕੱਚੀ ਹਲਦੀ, ਥੋੜ੍ਹਾ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਗੁਲਾਬੀ ਲੂਣ ਵੀ ਪਾਇਆ। ਵਾਹ ਬਈ ਵਾਹ ਵੀਰਾ, ਤੂੰ ਤੇ ਕਮਾਲ ਹੀ ਕਰਤੀ, ਇੰਨਾ ਸਵਾਦ ਜੂਸ ਮੇਰੇ ਤੋਂ ਤਾਂ ਕਦੇ ਨਹੀਂ ਬਣਦਾ। ਹਾਲੇ ਅਸੀਂ ਕਿਚਨ ਵਿੱਚ ਆਪਣੇ ਜੂਸ ਦੀ ਮਸ਼ੀਨ ਹੀ ਧੋ ਸਵਾਰ ਰਹੇ ਸੀ ਕਿ ਬਾਹਰ ਡੋਰ ਤੇ ਕਿਸੇ ਦੇ ਆਉਣ ਦੀ ਦਸਤਕ ਹੁੰਦੀ ਹੈ।
ਕੈਲਾਸ਼ ਬਿਨਾਂ ਕੁਝ ਬੋਲੇ ਡੋਰ ਤੇ ਆਏ ਮਹਿਮਾਨ ਦਾ ਸਵਾਗਤ ਕਰਨ ਤੁਰ ਪੈਂਦੇ ਹਨ, ਜਿਵੇਂ ਉਹ ਆਉਣ ਵਾਲੇ ਇਸ ਮਹਿਮਾਨ ਤੋਂ ਪਹਿਲਾਂ ਹੀ ਜਾਣੂ ਸਨ। ਕੁਝ ਕੁ ਮਿੰਟਾਂ ਬਾਅਦ ਉਹ ਹੱਥ ਵਿੱਚ ਪੀਜ਼ੇ ਦਾ ਡੱਬਾ ਤੇ ਕੁਝ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਹਨ ਤੇ ਡਾਈਨਿੰਗ ਟੇਬਲ ਤੇ ਟਿਕਾ ਦਿੰਦੇ ਹਨ। ਆ ਜਾ ਕੁੜੀਏ, ਆਪਣੇ ਦੋਹਾਂ ਦੇ ਜੂਸ ਵਾਲੇ ਗਲਾਸ ਵੀ ਇੱਥੇ ਹੀ ਚੁੱਕ ਲਿਆ। ਚੇਅਰ ਤੇ ਸੈੱਟ ਹੋ ਕੇ ਬਹਿੰਦਿਆਂ ਉਹਨਾਂ ਆਖਿਆ, ਤੁਸੀਂ ਆ ਐਵੇਂ ਇੰਨਾ ਖਰਚਾ ਕਿਉਂ ਕਰ ਲਿਆ? ਆਇਆ ਕਿੰਨਾ ਕੁਝ ਮੰਗਾ ਲਿਆ ਤੁਸੀਂ? ਆਪਾਂ ਦੋ ਜੀ ਸੀ ਘਰ 'ਚ, ਆਪਾਂ ਆਰਾਮ ਨਾਲ ਆਪੇ ਕੁਝ ਗਰਿੱਲ ਗਰੁੱਲ 'ਚ ਰੱਖ ਕੇ ਖਾ ਲੈਣਾ ਸੀ, ਇਸ ਦੀ ਕੋਈ ਲੋੜ ਹੀ ਨਹੀਂ ਸੀ। ਲੈ ਹੁਣ ਮੈਂ ਤੈਨੂੰ ਕੱਲਾ ਪੁਰਾਣੀਆਂ ਗੱਲਾਂ ਦਾ ਟੌਰਚਰ ਸੁਣਾ ਸੁਣਾ ਕੇ ਥੋੜ੍ਹਾ ਮਾਰਨਾ, ਤੇਰੀ ਮਾੜੀ ਮੋਟੀ ਸੇਵਾ ਵੀ ਤਾਂ ਕਰਾਂ। ਇੰਨਾ ਆਖ ਉਹ ਹੱਸ ਪਈ, ਮੈਂ ਵੀ ਨਾਲ ਹੀ ਹੱਸ ਪਈ। ਕਮਰੇ 'ਚ ਦੁਬਾਰਾ ਰੌਣਕ ਆ ਗਈ। ਉਸ ਦੇ ਮੁਸਕਰਾਹਟ ਨਾਲ ਇੱਕਦਮ ਘਰ ਰੁਸ਼ਨਾ ਜਿਹਾ ਜਾਂਦਾ ਤੇ ਜਦੋਂ ਦੁਖੀ ਹੁੰਦੀ ਤਾਂ ਇੰਜ ਲੱਗਦਾ ਜਿਵੇਂ ਸਾਰਾ ਘਰ ਵੀ ਉਸ ਨਾਲ ਉਦਾਸ ਹੋ ਗਿਆ ਹੋਵੇ। ਖਾ ਪੀ ਅਸੀਂ ਫਿਰ ਭਾਂਡੇ ਸਾਂਭ ਲਏ। ਮੇਰੇ ਲਈ ਬਿਲਕੁਲ ਘਰ ਵਾਲਾ ਹੀ ਮਾਹੌਲ ਸੀ। ਉਸ ਦੀਆਂ ਗੱਲਾਂ, ਉਸ ਘਰ ਦਾ ਮਾਹੌਲ, ਸਭ ਕੁਝ ਵਿੱਚ ਆਪਣਾ ਸੀ। ਇਸ ਵਾਰ ਰਵੀ ਦਾ ਫੋਨ ਆਏ ਤੇ ਮੈਂ ਕੈਲਾਸ਼ ਜੀ ਦੀ ਵੀ ਰਵੀ ਨਾਲ ਗੱਲ ਕਰਾਈ। ਉਹ ਵੀ ਤਾਜ ਹੋਰਾਂ ਵਾਂਗ ਹੀ ਖੁਸ਼ ਸਨ ਕਿ ਅਸੀਂ ਦੋਵੇਂ ਇੱਕ ਦੂਜੇ ਦੀ ਕੰਪਨੀ ਇੰਜੋਏ ਕਰ ਰਹੇ ਹਾਂ। ਕੋਈ 8 ਕੁ ਦਾ ਸਮਾਂ ਹੋ ਚੱਲਾ ਸੀ। ਖਾਣਾ ਖਾ ਅਸੀਂ ਦੋਵੇਂ ਬੀਚ ਤੇ ਵਾਕ ਕਰਨ ਨਿਕਲ ਗਈਆਂ। ਘਰੋਂ ਨਿਕਲਦਿਆਂ ਹੀ ਬ੍ਰਾਇਨ ਮਿਲ ਗਿਆ। ਕੈਲਾਸ਼ ਜੀ ਨੂੰ ਬੜਾ ਖੁਸ਼ ਹੋ ਕੇ ਮਿਲਿਆ। ਉਹ ਬਾਹਰ ਪਾਈਪ ਲਗਾ ਕੇ ਆਪਣੀ ਕਾਰ ਧੋ ਰਿਹਾ ਸੀ। "Kelly, who is she?" ਮੇਰੇ ਵੱਲ ਇਸ਼ਾਰਾ ਕਰ ਉਸਨੇ ਪੁੱਛਿਆ। "Brian, she is Beera from your motherland. She is like my daughter to me." ਮੁਸਕਰਾ ਕੇ ਉਹਨਾਂ ਨੇ ਮੇਰਾ ਪਰਿਚੈ ਦਿੱਤਾ। ਬਰਾਇਨ ਨੇ ਬੜੇ ਹੀ ਪਿਆਰ ਨਾਲ ਮੇਰੇ ਨਾਲ ਵੀ ਗੱਲ ਕੀਤੀ ਤੇ ਗੱਲਾਂ ਗੱਲਾਂ ਵਿੱਚ ਉਸਨੇ ਕੈਲਾਸ਼ ਜੀ ਨੂੰ ਹੋਰ ਤਰ੍ਹਾਂ ਟਮਾਟਰ ਵੀ ਗਿਫਟ ਕੀਤੇ ਕਿ ਤੁਹਾਡੇ ਘਰੇ ਮਹਿਮਾਨ ਆਏ ਹੋਏ ਹਨ, ਇਹਨਾਂ ਨੂੰ ਫਰੈਸ਼ ਸਲਾਦ ਖਿਲਾਓ। ਖੈਰ, ਬਰਾਇਨ ਨਾਲ ਕੁਝ ਦੇਰ ਗੱਲਬਾਤ ਕਰਨ ਬਾਅਦ ਅਸੀਂ ਅਗਾਂਹ ਬੀਚ ਵੱਲ ਨੂੰ ਮੋੜ ਕੱਟ ਲਿਆ। ਮੌਸਮ ਬਹੁਤ ਸੋਹਣਾ ਸੀ। ਨਿੱਘੀ ਨਿੱਘੀ ਜਿਹੀ ਸ਼ਾਮ, ਕੋਲ ਠਾਠਾਂ ਮਾਰਦਾ ਸਮੁੰਦਰ। ਸਾਡੇ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਲੋਕ ਵਾਕ ਕਰਨ ਨਿਕਲੇ ਹੋਏ ਸਨ। ਕੈਲਾਸ਼ ਜੀ ਨੇ ਰਾਹ ਵਿੱਚ ਜਾਂਦਿਆਂ ਜਾਂਦਿਆਂ ਮੈਨੂੰ ਆਪਣੀ ਕੈਫੇ ਵੀ ਦਿਖਾਈ। ਸ਼ਾਮ ਦਾ ਸਮਾਂ ਹੋਣ ਕਰਕੇ ਉਹ ਬੰਦ ਪਈ ਸੀ। ਕੈਲਾਸ਼ ਜੀ, ਅੱਜ ਤੇ ਬੜੀ ਰੌਣਕ ਹੈ ਬੀਚ ਤੇ। ਮੈਂ ਸਾਰੇ ਪਾਸੇ ਨਜ਼ਰ ਘੁਮਾ ਕੇ ਦੇਖਿਆ। ਸ਼ਾਇਦ ਵੀਕਐਂਡ ਹੋਣ ਕਰਕੇ ਆਪਣੇ ਪੰਜਾਬੀ ਵੀ ਬਹੁਤ ਸਾਰੇ ਸੈਰ ਤੇ ਬੱਚਿਆਂ ਨਾਲ ਆਏ ਹੋਏ ਸਨ। ਸਤਿ ਸ੍ਰੀ ਅਕਾਲ ਆਂਟੀ ਜੀ। ਅਚਾਨਕ ਮੇਰੇ ਕੰਨਾਂ ਵਿੱਚ ਮਿੱਠੀ ਜਿਹੀ ਸਤਿ ਸ੍ਰੀ ਅਕਾਲ ਪਈ। ਪਿਛਾਂਹ ਮੁੜ ਕੇ ਵੇਖਿਆ ਤਾਂ ਪਲਾਂ ਵਿੱਚ ਇੱਕ ਭੋਲੀ ਜਿਹੀ ਬੱਚੀ ਨੇ ਕੈਲਾਸ਼ ਜੀ ਨੂੰ ਮਗਰੋਂ ਆਣ ਜੱਫੀ ਪਾ ਲਈ। ਓ ਸਤਿ ਸ੍ਰੀ ਅਕਾਲ ਮੇਰਾ ਬੱਚਾ, ਕਿਵੇਂ ਹੋ ਤੁਸੀਂ? ਇੱਥੇ ਇਕੱਲੇ ਵਾਕ ਲਈ ਆਏ ਹੋ? ਨਹੀਂ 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 ਆਂਟੀ ਜੀ, ਨਾਨਾ ਜੀ ਨਾਨੀ ਜੀ ਵੀ ਨਾਲ ਹਨ। ਪਿਛਾਂਹ ਆਈਸਕ੍ਰੀਮ ਦੀ ਦੁਕਾਨ ਕੋਲ ਬੈਂਚ ਤੇ ਬੈਠੇ ਬਜ਼ੁਰਗ ਜੋੜੇ ਵੱਲ ਹੱਥ ਕਰਕੇ ਉਸ ਬੱਚੀ ਨੇ ਦੱਸਿਆ। ਕੈਲਾਸ਼ ਨੇ ਉਸ ਜੋੜੇ ਵੱਲ ਦੂਰੋਂ ਦੇਖਿਆ ਤੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ। ਆਂਟੀ ਜੀ, ਮੈਨੂੰ ਨਾਨੀ ਨੇ ਭੇਜਿਆ, ਕਹਿੰਦੇ ਆਂਟੀ ਨੂੰ ਪੁੱਛ ਕੇ ਆ, ਸਾਡੇ ਘਰ ਬਤਾਊਂ ਤੇ ਸ਼ਿਮਲਾ ਮਿਰਚ ਬਹੁਤ ਲੱਗਿਆ, ਕੱਲ੍ਹ ਤੁਹਾਡੇ ਦੇ ਜਾਣ ਨਾਨੀ? ਨਾਨੀ ਕਹਿੰਦੇ ਸੀ ਪੁੱਛ ਆਈਂ ਕਿ ਤੁਸੀਂ ਘਰ ਹੀ ਹੋ ਕੱਲ੍ਹ 10 ਕੁ ਵਜੇ।
ਬੱਚੀ ਦੀ ਆਵਾਜ਼ ਬਹੁਤ ਮਿੱਠੀ ਸੀ, ਕੋਈ 12-13 ਕੁ ਵਰ੍ਹਿਆਂ ਦੀ, ਪਰ ਦੇਖਣ ਨੂੰ ਲੰਬੀ ਝੰਮੀ, ਅੱਖਾਂ 'ਚ ਐਨਕਾਂ, ਪੜ੍ਹਨ ਨੂੰ ਹੁਸ਼ਿਆਰ ਲੱਗਣ ਵਾਲੀ ਬਹੁਤ ਹੀ ਪਿਆਰੀ ਜਿਹੀ ਬੱਚੀ। ਦੇਖਦਿਆਂ ਹੀ ਮੇਰਾ ਮਨ ਮੋਹ ਗਈ। ਉਹ ਦੂਰ ਬੈਠਾ ਬਜ਼ੁਰਗ ਜੋੜਾ ਵੀ ਬਹੁਤ ਭਲਾ ਜਿਹਾ ਲੱਗ ਰਿਹਾ ਸੀ। ਕੋਈ ਗੱਲ ਨਹੀਂ ਪੁੱਤ, ਤੁਸੀਂ ਨਾਨੀ ਨੂੰ ਕਹੋ ਤਕਲੀਫ ਨਾ ਕਰਨ, ਮੈਂ ਆਪ ਹੀ ਲੈ ਜਾਵਾਂਗੀ। Thanks ਅ ਲੋਟ ਮੇਰਾ ਬੱਚਾ। ਹੋਰ ਪੜ੍ਹਾਈ ਕਿਵੇਂ ਚੱਲ ਰਹੀ ਹੈ ਤੁਹਾਡੀ ਜਸਲੀਨ? ਬਹੁਤ ਵਧੀਆ। ਤੁਹਾਨੂੰ ਪਤਾ ਹੈ, ਇਸ ਸਾਲ ਮੈਂ ਪਿਛਲੇ ਸਾਲ ਵਾਂਗ ਫਿਰ ਟੌਪ ਕਰਾਂਗੀ ਤੇ ਤੁਸੀਂ ਮੈਨੂੰ ਤਾਜ ਵੀਰੇ ਤੋਂ ਯੂਕੇ ਤੋਂ ਕੈਡਬਰੀ ਬਰਡ ਦੀਆਂ ਚਾਕਲੇਟਾਂ ਮੰਗਵਾ ਕੇ ਦੇਣੀਆਂ ਹਨ ਫਿਰ ਪਿਛਲੀ ਵਾਰ ਵਾਂਗ। ਇੰਨਾ ਆਖਦਿਆਂ ਬੱਚੀ ਨੇ ਕੈਲਾਸ਼ ਨੂੰ ਘੁੱਟ ਕੇ ਜੱਫੀ ਪਾ ਲਈ। ਫਿਕਰ ਨਾ ਕਰ ਜਸਲੀਨ, ਤੂੰ ਟੌਪ ਤੇ ਤਾਂ ਆ ਜਾ ਕਲਾਸ ਚੋਂ। ਮੈਂ ਤੇਰੇ ਤਾਜ ਵੀਰੇ ਤੋਂ ਤੇਰੇ ਲਈ ਕੈਡਬਰੀ ਬਰਡ ਦੀਆਂ ਚਾਕਲੇਟਾਂ ਦਾ ਟਰੱਕ ਭਰਾ ਕੇ ਮੰਗਵਾ ਦੇਣਾ ਹੈ। ਚਾਕਲੇਟਾਂ ਦਾ ਟਰੱਕ ਸੁਣ ਕੇ ਅਸੀਂ ਸਾਰੇ ਹੱਸਣ ਲੱਗ ਪਏ। ਬੱਚੀ ਸਾਨੂੰ ਦੋਹਾਂ ਨੂੰ ਨਿਮਰਤਾ ਨਾਲ ਸਤਿ ਸ੍ਰੀ ਅਕਾਲ ਬੁਲਾ ਕੇ ਦੂਰ ਬੈਠੇ ਆਪਣੇ ਨਾਨਾ ਵੱਲ ਤੁਰ ਪਈ। ਬਹੁਤ ਹੀ ਪਿਆਰੀ ਬੱਚੀ ਸੀ ਕੈਲਾਸ਼ ਜੀ। ਕੌਣ ਸੀ ਇਹ? ਇਹ ਆਪਣੀ ਨਾਲ ਦੀ ਗਲੀ ਵਿੱਚ ਹੀ ਰਹਿੰਦਾ ਪਰਿਵਾਰ ਹੈ ਵੀਰਾ, ਆਪਣੇ ਹੁਸ਼ਿਆਰਪੁਰ ਏਰੀਏ ਤੋਂ ਹੀ ਹਨ। ਕਾਫੀ ਸਾਲਾਂ ਦੇ ਇੱਥੇ ਹਨ। ਇਹ ਬੱਚੇ ਤਾਂ ਇੱਥੇ ਦੇ ਹੀ ਜੰਮੇ ਹਨ। ਤਿੰਨ ਭੈਣ ਭਰਾ ਹਨ। ਜਸਲੀਨ ਆਪਣੀ ਨਾਨੀ ਨਾਲ ਮੇਰੇ ਕਾਫੀ ਸ਼ਾਪ ਤੇ ਵੀਕਐਂਡ ਤੇ ਕੇਕ ਲੈਣ ਆਉਂਦੀ ਹੁੰਦੀ ਸੀ। ਉਦੋਂ ਬਹੁਤ ਛੋਟੀ ਸੀ ਇਹ। ਬਸ ਉਦੋਂ ਤੋਂ ਹੀ ਇਸ ਪਰਿਵਾਰ ਨਾਲ ਆਪਣੀ ਸਾਂਝ ਹੈ। ਬਹੁਤ ਵਧੀਆ। ਵੱਡਿਆਂ ਦੇ ਨਾਲ ਨਾਲ ਬੱਚੇ ਵੀ ਕਿੰਨਾ ਪਿਆਰ ਕਰਦੇ ਹਨ ਤੁਹਾਨੂੰ। ਹਾਂ, ਬਸ ਮਾਲਕ ਦੀ ਮਿਹਰ ਹੈ। ਇੰਨੇ ਸਾਲਾਂ 'ਚ ਇੱਥੇ ਸਭ ਨੇ ਪਿਆਰ ਹੀ ਦਿੱਤਾ ਹੈ। ਸਾਰੇ ਬਹੁਤ ਚੰਗੇ ਨੇ ਆਪਣੇ ਆਲੇ ਦੁਆਲੇ ਦੇ। ਮਾਹੌਲ ਬਹੁਤ ਵਧੀਆ ਹੈ ਇੱਥੇ ਵੀਰਾ। ਆਪਣੇ ਘੱਟ ਹਨ ਪਰ ਜਿੰਨੇ ਕੁ ਵੀ ਹਨ ਮਿਲਣਸਾਰ ਹੀ ਹਨ। ਕਰਦਿਆਂ ਕਰਾਉਂਦਿਆਂ ਸਾਡਾ ਘਰ ਆ ਗਿਆ। ਰਾਤ ਦੇ ਕੋਈ 9 ਕੁ ਵੱਜ ਰਹੇ ਸਨ। ਅਸੀਂ ਦੋਵੇਂ ਵਾਪਸ ਆ ਘਰ ਦੇ ਬਾਹਰ ਬਣੀ ਕੰਜ਼ਰਵੇਟੀ ਵਿੱਚ ਬੈਠ ਗਈਆਂ। ਬਾਹਰ ਕਾਫੀ ਡੇ ਲਾਈਟ ਸੀ ਹਾਲੇ। ਗਰਮੀਆਂ ਵਿੱਚ ਤਾਂ ਇੰਗਲੈਂਡ 'ਚ ਵੀ ਬਹੁਤ ਲੇਟ ਤੱਕ ਦਿਨ ਰਹਿੰਦਾ ਹੈ। ਇਹ ਤਾਂ ਫਿਰ ਵੀ ਲੈਂਜ਼ਰੋਟੀ ਸੀ, ਸੋ ਇੱਥੇ ਉੱਥੋਂ ਨਾਲੋਂ ਵੀ ਜ਼ਿਆਦਾ ਦਿਨ ਸੀ। ਕੰਜ਼ਰਵੇਟੀ ਦੇ ਬਾਹਰ ਪੱਕਾ ਥਾਂ ਸੀ ਤੇ ਉੱਥੇ ਕੈਲਾਸ਼ ਜੀ ਨੇ ਬਹੁਤ ਹੀ ਸੋਹਣਾ ਬਰਡ ਫੀਡਰ ਲਿਆ ਕੇ ਰੱਖਿਆ ਹੋਇਆ ਸੀ ਤੇ ਉਸ ਤੇ ਦਾਣੇ ਤੇ ਪਾਣੀ ਵੀ ਪਾਇਆ ਹੋਇਆ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।